ਵੀਰ ਜੀ, ਇੱਕ ਜਿਵੇਂ ਦੇਖਿਆ ਤੁਸੀਂ ਹਨਾ, ਇੱਥੇ ਗੁਰੂ ਦਾ ਬਾਣਾ ਲਿਬਾਸ ਸਜਾਇਆ ਹੋਇਆ ਤੇ ਨਾਲ ਨਾਲ ਇਹ ਸੇਵਾ ਵੀ ਕਰ ਰਹੇ ਹੋ, ਸਰਦਈ ਪਿਆ ਰਹੇ ਹੋ ਹਨਾ। ਜਿਹੜੀ ਇਹ ਪੁਰਾਤਨ ਜਿਹੜਾ ਆਪਣਾ ਕਲਚਰ ਸੀ, ਵਿਰਸਾ ਅਲੋਪ ਹੁੰਦਾ ਜਾਂਦਾ ਸੀ, ਉਹਨੂੰ ਵੀ ਸੰਭਾਲ ਕੇ ਰੱਖਿਆ। ਤਾਂ ਸਾਡੀ ਜਿਹੜੀ ਪੰਜਾਬ ਦੀ ਯੂਥ ਆ, ਉਹ ਮੁੰਡੇ ਕੁੜੇ ਕਹਿੰਦੇ ਨੇ, ਕਹਿੰਦੇ ਪੰਜਾਬ 'ਚ ਹੈ ਹੀ ਨਹੀਂ, ਰਿਹਾ ਹੀ ਕੱਖ ਨਹੀਂ ਪੰਜਾਬ 'ਚ ਤਾਂ।
ਇਹ ਤਾਂ ਹੁਣ ਉਹਨਾਂ ਨੂੰ ਬਾਹਰ ਦਾ ਦੀਂਹਦਾ ਨਹੀਂ, ਉਹਨਾਂ ਨੂੰ ਬਾਹਰਲੇ ਜ਼ਿਆਦਾ ਪੈਸੇ ਵਧੀਆ ਲੱਗਦੇ ਨੇ। ਅੱਜ ਕੱਲ੍ਹ ਆਪਣੇ ਜ਼ਮੀਨਾਂ ਜਮੂਨਾਂ ਵੇਚ ਕੇ ਬਾਹਰ ਜਾਈ ਜਾਂਦੇ।
ਹੂੰ।
ਚਲੋ ਠੀਕ ਆ, ਇੱਕ ਗੱਲ ਉਹ ਵੱਖਰੀ ਆ ਵੀ ਕਿਰਤ ਕਰਨ ਜਾਣਾ ਹੈ ਨਾ, ਬੰਦੇ ਨੇ ਮਤਲਬ ਕਮਾਈ ਕਰਨੀ, ਕਿਰਤ ਕਰਨਾ।
ਜੀ ਜੀ।
ਪੈਸੇ ਬਿਨਾਂ ਕੁਛ ਵੀ ਨਹੀਂ, ਮਾਇਆ ਮਾਇਆ ਵੀ ਚਾਹੀਦੀ ਆ, ਗੁਜਰਾਨ ਆ ਮਾਇਆ।
ਹੂੰ।
ਮਾਇਆ ਲੋੜਵੰਦ। ਅੱਜ ਕੱਲ੍ਹ ਮਾਇਆ ਨੂੰ ਲੋਕਾਂ ਨੇ ਲਾਲਚ ਲਾਲਚ ਵਧਾ ਲਿਆ, ਆਪਦੇ ਅੰਦਰ ਲਾਲਚ ਵਧਾ ਲਿਆ, ਮਾਇਆ ਦਾ ਲਾਲਚ ਵਧਾ ਲਿਆ, ਲੋਭੀ ਹੋ ਗਏ, ਲਾਲਚੀ ਹੋ ਗਏ ਲੋਕ।
ਹੂੰ। ਹੂੰ।
ਬਸ ਪੈਸੇ ਪੈਸੇ ਪਿੱਛੇ ਹੀ ਤੁਰ ਪਈ ਦੁਨੀਆ।
ਹੂੰ।
ਜਿਹੜਾ ਮਹਾਰਾਜ ਨੇ ਬਚਨ ਦਿੱਤੇ, ਮਹਾਰਾਜ ਨੇ ਕਹੇ ਤੀ, ਮਤਲਬ ਮਹਾਰਾਜ ਨੇ ਸਿੱਖੀ ਬਖਸ਼ੀ ਤੀ, ਮਹਾਰਾਜ ਨੇ ਇੰਨਾ ਕੁਛ ਦੇਤਾ ਆਪਾਂ ਨੂੰ, ਤੇ ਫਿਰ ਵੀ ਲੋਕ ਪੈਸੇ ਕਣੀ ਭੱਜੀ ਜਾਂਦੇ।
ਹੂੰ। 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 ਠੀਕ ਹੈ। ਵੀਰ ਜੀ, ਜਿਵੇਂ ਬਾਹਰ ਜਾ ਕੇ ਵੀ ਲੋਕ ਅ, ਰੇਹੜੀਆਂ ਲਾਉਂਦੇ ਨੇ ਜਾਂ ਕੋਈ ਫੁੱਲ ਵੇਚਦਾ ਜਾਂ ਕੁਝ ਕੋਈ ਹੋਰ ਕਰਦਾ, ਫਿਰ ਜੇ ਉਹ ਕੰਮ ਉੱਥੇ ਕਰਦੇ ਨੇ, ਉਹ ਕੰਮ ਤੇ ਇੱਥੇ ਵੀ ਕੀਤਾ ਜਾ ਸਕਦਾ ਨਾ।
ਹਾਂਜੀ, ਇੱਥੇ ਕੀਤਾ ਜਾ ਸਕਦਾ ਜੀ, ਬਿਲਕੁਲ ਕੀਤਾ ਜਾ ਸਕਦਾ।
ਹੂੰ।
ਹੁਣ ਬਹੁਤ ਜਾਣੇ, ਬਹੁਤ ਮਤਲਬ ਸਿੰਘ ਨੇ, ਕੋਈ ਵੀਰ ਨੇ ਆਪਣੇ, ਕੋਈ ਵੀ ਲਾ ਲਓ, ਚਾਹੇ ਮਤਲਬ ਕਿਸੇ ਵੀ ਮਤਲਬ ਧਰਮ ਦੇ ਜਾਂ ਕੁਛ ਵੀ ਲਾ ਲਓ, ਆਪਣੇ ਪੰਜਾਬੀ ਵੀਰ ਕੰਮ ਕਰ ਰਹੇ ਨੇ, ਕਿਰਤ ਕਰ ਰਹੇ ਨੇ।
ਹੂੰ। ਹੂੰ। ਜੀ ਜੀ ਵੀਰ ਜੀ। ਹੂੰ। ਹੂੰ।
ਨਹੀਂ ਨੌਕਰੀਆਂ ਹੁਣ ਅੱਜ ਕੱਲ੍ਹ ਕਿੱਥੇ ਨੇ ਨੌਕਰੀਆਂ?
ਹੂੰ।
ਨੌਕਰੀਆਂ ਨੂਕਰੀਆਂ ਸਰਕਾਰਾਂ ਨੇ ਮਤਲਬ ਸਮਾਂ ਹੀ ਅੱਜ ਕੱਲ੍ਹ ਇਹੋ ਜਿਹਾ ਆ ਗਿਆ, ਸਮਾਂ ਹੀ ਇਹੋ ਜਿਹਾ ਆ ਗਿਆ, ਨਹੀਂ ਨੌਕਰੀਆਂ ਕਿੱਥੇ ਰਹਿ ਗਈਆਂ।
ਹੂੰ।
ਹੁਣ ਕੋਈ ਕਿਰਤ ਕਰਦਾ ਵਿੱਚ, ਕਿਰਤ ਕਰਦੇ ਬੰਦੇ ਨੂੰ ਵੀ ਨਹੀਂ ਜਰਦੇ ਹੈਗੇ ਲੋਕ,
ਹੂੰ। ਜੀ ਜੀ।
ਵੀ ਇਹਨੇ ਕਿਰਤ ਕਰ ਲਈ, ਇਹ ਕੰਮ ਕਰ ਰਿਹਾ, ਵੀ ਜੇ ਕਿਰਤ ਕਰਦੇ ਨੂੰ ਵੀ ਨਹੀਂ ਜਰਦੇ ਆ।
ਹੂੰ। ਜੀ ਜੀ।
ਇਹ ਖਾਸ ਕਰਕੇ ਇਹ ਗੱਲ ਆ ਵੀ ਬਾਣੇ ਵਾਲੇ ਸਿੰਘ ਨੂੰ ਨਹੀਂ ਜਰਦੇ ਕੋਈ, ਮਤਲਬ ਬਾਣੇ 'ਚ ਸਿੰਘ, ਬਾਣੇ ਵਾਲਾ ਸਿੰਘ ਕੋਈ ਤਿਆਰ ਬਰ ਤਿਆਰ ਸਿੰਘ ਆਪਦਾ ਕੋਈ ਕੰਮ ਕਰ ਰਿਹਾ, ਚਾਹੇ ਸ਼ਰਦਈ ਦਾ ਲਾ ਲਓ, ਚਾਹੇ ਕੁਛ ਵੀ ਲਾ ਲਓ, ਮਤਲਬ ਚਾਹੇ ਕੋਈ ਫਾਸਟ ਫੂਡ ਦਾ, ਚਾਹੇ ਕੁਛ ਵੀ ਕਰ ਰਿਹਾ, ਕਿਰਤ ਕਰ ਰਿਹਾ ਬੰਦਾ।
ਹੂੰ। ਜੀ ਜੀ। ਹੂੰ।
ਕਿਰਤ ਤਾਂ ਮਹਾਰਾਜ ਨੇ ਪਹਿਲਾਂ ਕਹੀ ਨਹੀਂ, ਗੁਰੂ ਨਾਨਕ ਪਾਤਸ਼ਾਹ ਨੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ।
ਹੂੰ। ਹੂੰ।
ਮਤਲਬ ਕਿਰਤ ਕਰਦਿਆਂ ਨੂੰ ਵੀ ਨਹੀਂ ਜਰਦੇ, ਮਤਲਬ ਇੰਨੇ ਆਪਦੇ ਆਪਦਿਆਂ ਤੋਂ ਹੀ ਆਪਦੀ ਨਫ਼ਰਤ ਖਾਣ ਲੱਗ ਗਏ, ਆਪਣੇ ਆਪਣਿਆਂ ਤੋਂ ਹੀ ਨਫ਼ਰਤ ਖਾਣ ਲੱਗ ਗਏ, ਨਫ਼ਰਤ ਕਰਨ ਲੱਗ ਗਏ ਆਪਣੇ ਆਪਣਿਆਂ ਤੋਂ ਹੀ।
ਜੀ। ਹੂੰ। ਜੀ ਜੀ। ਜੀ ਜੀ। ਜੀ ਵੀਰ ਜੀ, ਇੱਕ ਜਿਵੇਂ ਤੁਸੀਂ ਨੌਕਰੀਆਂ ਦੀ ਗੱਲ ਕਹੀ ਹੈ ਵੀ ਨੌਕਰੀਆਂ ਰਹੀਆਂ ਨਹੀਂ ਹੈਗੀਆਂ, ਪਰ ਅ, ਸਰਕਾਰ ਤਾਂ ਕਹਿੰਦੀ ਅਸੀਂ ਨੌਕਰੀਆਂ ਧੜਾ ਧੜ ਵੰਡਤੀਆਂ, ਨਿਯੁਕਤੀ ਪੱਤਰ ਵੰਡ ਰਹੇ ਹਾਂ।
ਕਿੱਥੇ ਵੰਡਦੇ, ਦੀਂਦੀਆਂ ਤਾਂ ਹੈ ਨਹੀਂ ਕਿਤੇ ਲੱਗੀਆਂ ਨੌਕਰੀਆਂ।
ਜੀ।
ਜੇ ਨੌਕਰੀਆਂ ਹੁਣ ਬਾਣੇ ਵਾਲਾ ਸਿੰਘ ਕੋਈ ਨੌਕਰੀ ਛੇਤੀ ਕਰਦਾ ਨਹੀਂ, ਮਤਲਬ ਕਰ ਨਹੀਂ ਸਕਦਾ, ਰਹਿ ਨਹੀਂ ਸਕਦਾ ਤਿਆਰ ਬਰ ਤਿਆਰ।
ਹੂੰ। ਹੂੰ।
ਅਸੀਂ ਆਜ਼ਾਦ ਫੌਜ ਆ, ਮਹਾਰਾਜ ਨੇ ਆਜ਼ਾਦ ਫੌਜ ਆਜ਼ਾਦੀ ਬਖਸ਼ੀ ਸਾਨੂੰ, ਆਜ਼ਾਦੀ, ਅਸੀਂ ਆਜ਼ਾਦੀ 'ਚ ਰਹਿ ਕੇ ਕੰਮ ਕਰਦੇ ਹਾਂ ਆਪਦਾ, ਜੋ ਵੀ ਕਿਰਤ ਕਰਦੇ ਹਾਂ, ਚਾਹੇ ਕੋਈ ਚਾਹੇ ਛੋਟੀ ਆ ਚਾਹੇ ਵੱਡੀ ਆ, ਹੈ ਨਾ ਜੀ।
ਹੂੰ। ਹੂੰ।
ਹੁਣ ਨੌਕਰੀਆਂ ਅੱਜ ਕੱਲ੍ਹ ਨੌਜਵਾਨਾਂ ਇੰਨੇ ਭੱਜੇ ਫਿਰਦੇ ਨੌਕਰੀਆਂ ਦਾ ਸੁਣਿਆ ਤਾਂ ਹੈ ਨਹੀਂ ਕਦੇ, ਦੇਖਿਆ ਨਹੀਂ ਵੀ ਕਿਤੇ ਨੌਕਰੀ ਲੱਗੇ।
ਹੂੰ।
ਸਾਡੇ ਵੀ ਘਰਾਂ 'ਚ ਹੈ ਹੀ ਨੇ ਰਿਸ਼ਤੇਦਾਰ ਵੀ ਨੌਕਰੀਆਂ ਵੀ ਜਾਂ ਨੌਕਰੀਆਂ ਲੱਗਣਾ ਇਹਨੇ ਐਂ ਕਰਨਾ, ਨੌਕਰੀਆਂ ਕਿਤੇ ਦੇਖਣ।
ਹੂੰ। ਹੂੰ।
ਇੰਨੇ ਲੋਕ ਨਸ਼ਿਆਂ 'ਤੇ ਕਿਉਂ ਲੱਗ ਰਹੇ ਨੇ, ਵਿਹਲੇ ਕਿਉਂ ਬੈਠੇ ਨੇ?
ਹੂੰ।
ਤਾਂ ਹੀ ਨੇ ਨਾ ਜੀ, ਜੇ ਨੌਕਰੀਆਂ ਨਹੀਂ ਹੈਗੀਆਂ।
ਹੂੰ।
ਜੇ ਨੌਕਰੀਆਂ ਹੋਣ ਹਰੇਕ ਦੇ ਘਰੇ ਆਪਦਾ, ਮਤਲਬ ਹਰੇਕ ਦਾ ਘਰ ਚੱਲਦਾ ਹੋਵੇ।
ਹੂੰ। ਹੂੰ।
ਪੈਸਾ ਕਿਉਂ ਕਮਾਉਂਦਾ ਬੰਦਾ, ਨੌਕਰੀ ਕਿਉਂ ਕਰਦਾ? ਵੀ ਘਰ ਚੱਲੇ, ਪਰਿਵਾਰ ਚੱਲੇ, ਮਤਲਬ ਇਹ ਇਸ ਤੋਂ ਹੀ ਕਮਾਉਂਦਾ ਨਾ।
ਹੂੰ। ਜੀ।
ਹੁਣ ਅੱਜ ਕੱਲ੍ਹ ਚਿੱਟੇ ਦੇ ਲਾਏ ਵੇ ਨੇ, ਚਿੱਟੇ ਦੇ ਲੱਗੇ ਹੋਏ ਨੇ, ਨਸ਼ੇ ਕਰ ਰਹੇ ਨੇ ਲੋਕ।
ਹੂੰ।
ਨੌਜਵਾਨੀ ਸਾਰੀ ਖਤਮ ਕਰਤੀ ਚਿੱਟੇ ਨੇ, ਨਸ਼ੇ ਨੇ ਸਾਰੀ ਨੌਜਵਾਨੀ ਖਤਮ ਕਰਤੀ।
ਹੂੰ।
ਰਿਹਾ ਹੀ ਨਹੀਂ, ਮਤਲਬ ਚਿੱਟੇ ਨੇ ਨਾ ਬੇੜਾ ਗਰਕ ਕਰਤਾ ਨੌਜਵਾਨੀ ਦਾ ਵੀ, ਰਹੇ ਰੱਬ ਦਾ ਨਾ ਕੁਝ ਵੀ।
ਜੀ ਵੀਰ ਜੀ, ਤੁਸੀਂ ਅ, ਨਸ਼ੇ ਦੀ ਗੱਲ ਕਰ ਰਹੇ ਹੋ, ਪਰ ਸਰਕਾਰ ਦਾ ਕਹਿੰਦੇ ਆ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਨੇ ਵੀ ਨਸ਼ਾ ਬਿਲਕੁਲ ਖਤਮ ਕਰਤਾ, ਹੁਣ ਤਾਂ ਤਸਕਰਾਂ ਦੇ ਨਸ਼ਾ ਤਸਕਰਾਂ ਦੇ ਘਰ ਵੀ ਢਾਏ ਜਾ ਰਹੇ ਨੇ।
ਹਾਂ ਹਾਂਜੀ, ਇਹ ਤਾਂ ਹੁਣ ਇਹ ਮਤਲਬ ਇਹ ਸਮਝ ਨਹੀਂ, ਸਮਝ ਤੋਂ ਬਾਹਰ ਆਈ। ਅਸੀਂ ਤਾਂ ਇੱਥੇ ਕੋਈ ਦੇਖਿਆ ਨਹੀਂ ਕੋਈ ਨਸ਼ਾ, ਹੁਣ ਇੱਥੇ ਮਤਲਬ ਦੇਖਦੇ ਹੀ ਅਸੀਂ ਤਾਂ ਰੋਜ਼ ਦੇ ਦੂਏ ਤੀਏ ਦਿਨ ਦੇਖਦੇ ਹਾਂ, ਕੋਈ ਚਿੱਟੇ ਵਾਲਾ ਕੋਈ ਕਿਤੇ ਗਿਰਿਆ, ਕੋਈ ਕਿਤੇ ਗਿਰਿਆ, ਕੋਈ ਟੀਕਾ ਲਾ ਕੇ ਮਰ ਗਿਆ, ਕੋਈ ਕੁਛ ਕਰਕੇ ਮਰ ਗਿਆ।
ਜੀ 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 ਅ, ਵੀਰ ਜੀ, ਜਿਵੇਂ ਤੁਸੀਂ ਕਿੱਤੇ ਦੀ ਕੰਮ ਕੀਤੀ ਹੈ ਵੀ ਜਿਹੜਾ ਪੰਜਾਬੀ ਭਾਈਚਾਰਾ ਜਾਂ ਆਪਣੇ ਵੀਰ ਨੇ ਉਹ ਕਿੱਤਾ ਕਰ ਰਹੇ ਨੇ, ਕੋਈ ਨਾ ਕੋਈ ਕੰਮ ਤਾਂ ਕਰ ਰਹੇ ਨੇ, ਪਰ ਜੇ ਦੇਖਿਆ ਜਾਵੇ ਜਿਹੜੇ ਆਪਣੇ ਪੰਜਾਬੀ ਭਾਈਚਾਰੇ ਨੇ ਉਹਨਾਂ ਦੇ ਰੇਹੜੀਆਂ ਲਾ ਲਓ ਜਾਂ ਕਿਤੇ ਵੀ ਲਾ ਲਓ, ਉਹਨਾਂ ਉਹ ਮਤਲਬ ਖਾਲੀ ਖੜੇ ਹੁੰਦੇ ਨੇ, ਪਰ ਉਲਟ ਜਿਹੜੇ ਪ੍ਰਵਾਸੀਆਂ ਦੇ ਨਾ ਲਾਈਨਾਂ ਲੱਗੀਆਂ ਹੁੰਦੀਆਂ ਨੇ।
ਹਾਂਜੀ,
ਮਤਲਬ ਇਹ ਕੀ ਆ ਵੀ ਪ੍ਰਵਾਸੀਆਂ ਜ਼ਿਆਦਾ ਮਸਾਲੇਦਾਰ ਚੀਜ਼ਾਂ ਵਧੀਆ ਪਾਉਂਦੇ ਨੇ?
ਫਿਰ ਆਇਆ ਨਾ ਜੀ, ਉਹ ਜੋ ਬੀੜੀਆਂ ਬੂੜੀਆਂ ਵਾਲੇ ਹੱਥ ਉੱਕਣੇ ਚੱਲੀ ਜਾਂਦੇ, ਲੋਕਾਂ ਨੂੰ ਸਵਾਦ ਪੈ ਗਿਆ ਨਾ ਉਹ ਚੀਜ਼ ਦਾ ਹੁਣ।
ਜੀ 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 ਜੀ
ਕਾਹਨੂੰ ਆਪਾਂ ਕਾਹਨੂੰ ਇਹ ਚੀਜ਼ ਮਤਲਬ ਕਹਿਣੀ, ਆਪਾਂ ਕੋਈ ਮਾਨ ਨਹੀਂ, ਕੋਈ ਹੰਕਾਰ ਨਹੀਂ ਇਹ ਚੀਜ਼ ਦਾ ਕਰਦੇ, ਪਰ ਲੋਕਾਂ ਨੂੰ ਜਿਹੜਾ ਅਸਲ ਮਤਲਬ ਸਫਾਈ ਸਫਾਈ ਹੋਣੀ ਚਾਹੀਦੀ ਆ, ਵਧੀਆ ਗੱਲ ਆ।
ਹਾਂ ਜੀ ਜੀ ਹੂੰ ਜੀ ਹੂੰ
ਹੁਣ ਗੁਰੂ ਘਰਾਂ 'ਚ ਲੰਗਰ ਪੱਕਦੇ ਨੇ, ਲੰਗਰ ਬਣਦੇ ਨੇ, ਸਾਰਾ ਸਫਾਈ ਨਾਲ ਬਣਦੇ ਨੇ।
ਜੀ ਹੂੰ
ਹੁਣ ਪ੍ਰਵਾਸੀਆਂ ਨੇ ਕੀ ਕਰਨਾ, ਉਹ ਸਵੇਰੇ ਮਤਲਬ ਉਹੀ ਜਰਦੇ ਬੀੜੀਆਂ ਵਾਲੇ, ਉਹੀ ਤੰਬਾਕੂ ਮੂੰਹ 'ਚ ਹੁੰਦਾ, ਉਹੀ ਹੱਥ ਨਾਲ ਖਾਏ ਖਵਾਈ ਜਾਂਦੇ ਨੇ।
ਹੂੰ
ਉਹ ਲੋਕਾਂ ਦੀ ਬਿਰਤੀ ਬਿਰਤੀ ਚੇਂਜ ਹੋ ਗਈ ਨਾ ਜੀ।
ਜੀ ਜੀ
ਇਹ ਜਗਤ ਮਹਾਰਾਜ ਨੇ ਜਗਤ ਝੂਠ ਕਿਹਾ, ਤੰਬਾਕੂ ਨੂੰ ਜਗਤ ਝੂਠ ਕਿਹਾ।
ਹੂੰ ਹੂੰ
ਜਿਹੜਾ ਆਪਾਂ ਜੂਠਾ ਵੀ ਕਿਸੇ ਦਾ ਖਾਂਦੇ ਹਾਂ ਨਾ, ਬਾਹਰੋਂ ਵੀ ਖਾਂਦੇ ਹਾਂ, ਇਹਦੇ ਨਾਲ ਵੀ ਮਤਲਬ ਮੱਤ ਆ ਜਿਹੜੀ ਉਹ ਮਲੀਨ ਹੋ ਜਾਂਦੀ ਆ ਆਪਣੀ, ਆਪਣਾ ਮਨ ਆ ਜਿਹੜਾ ਉਹ ਮਲੀਨ ਹੋ ਜਾਂਦਾ।
ਜੀ ਜੀ ਹੂੰ
ਮਹਾਰਾਜ ਕਹਿੰਦੇ ਛਕਣਾ ਤੁਸੀਂ ਖਾਣਾ ਪੀਣਾ ਕੁਛ ਆਪ ਬਣਾ ਕੇ ਛਕੋ ਕਿਸੇ ਵਧੀਆ, ਮਤਲਬ ਜੇ ਛਕਣਾ ਵੀ ਤੁਸੀਂ ਬਾਹਰ ਵੀ ਛਕਣਾ, ਕਿਸੇ ਵਧੀਆ ਆਪਣੇ ਪੰਜਾਬੀ ਵੀਰ ਦੇ ਹੱਥੋਂ ਤੁਸੀਂ ਛਕੋ।
ਹੂੰ ਹੂੰ ਜੀ ਜੀ
ਆਪਾਂ ਗੱਲ ਇਹਨਾਂ ਦੇ ਵਿਰੋਧ 'ਚ ਨਹੀਂ ਆਪਾਂ ਕਰ ਰਹੇ ਵੀ ਇਹ ਪ੍ਰਵਾਸੀ ਆ ਗਏ ਹਨਾ, ਪਰ ਜਿਹੜੀ ਮਤਲਬ ਮਹਾਰਾਜ ਨੇ ਮਰਿਆਦਾ ਮਰਿਆਦਾ ਦੇ ਮਤਲਬ ਸਿੰਘ ਆ, ਹੁਣ ਮਤਲਬ ਬਾਣੇ ਵਾਲਾ ਕੋਈ ਸਿੰਘ ਆ, ਤਿਆਰ ਬਰ ਤਿਆਰ ਅੰਮ੍ਰਿਤਧਾਰੀ ਸਿੰਘ ਆ, ਕੋਈ ਵੀ ਅੰਮ੍ਰਿਤਧਾਰੀ ਸਿੰਘ ਆ, ਮਤਲਬ ਹੁਣ ਅੱਜ ਕੱਲ੍ਹ ਖੜੇ ਹੁੰਦੇ ਨੇ ਬਾਹਰ, ਕੋਈ ਕਿਤੇ ਖੜਾ, ਕੋਈ ਕਿਤੇ ਫਾਸਟ ਫੂਡ ਦੀ ਰੇਹੜੀਆਂ ਦੇ, ਹਨਾ ਜੀ।
ਹਾਂਜੀ ਹਾਂਜੀ ਹਾਂ, ਇਹੀ ਕਹਿੰਦੇ ਆਪਾਂ ਵਿਰੋਧ ਨਹੀਂ ਕਰ ਰਹੇ ਕਿਉਂਕਿ ਉਹ ਵੀ ਇਨਸਾਨ ਨੇ। ਹਾਂਜੀ। ਜੀ ਜੀ ਹੂੰ ਹੂੰ
ਉਹ ਠੀਕ ਆ, ਤੁਸੀਂ ਖਾਣਾ ਠੀਕ ਆ, ਤੁਸੀਂ ਉਹਦਾ ਘਰੇ ਬਣਾ ਕੇ ਖਾਓ ਵਧੀਆ, ਆਪਦਾ ਘਰੇ ਲਿਜਾਓ, ਨਹੀਂ ਬਣਦੇ ਘਰੇ ਬਣਾ ਕੇ ਖਾ ਲਓ, ਲੈ ਜਾਓ ਘਰੇ ਜਾ ਕੇ ਖਾ ਲਓ, ਹਨਾ ਜੀ।
ਜੀ ਜੀ ਹੂੰ ਜੀ ਅ, ਵੀਰ ਜੀ, ਮੇਰਾ ਲਾਸਟ ਸਵਾਲ ਇਹ ਰਹੂਗਾ ਵੀ ਜਿਹੜੇ ਤੁਸੀਂ ਅ, ਬੱਚਿਆਂ ਨੂੰ ਜਿਹੜਾ ਸਿੱਧੇ ਰਸਤੇ ਪਾਓ, ਉਹਨਾਂ ਮਾਂ-ਬਾਪਾਂ ਨੂੰ ਕੀ ਅਪੀਲ ਰਹੂਗੀ ਵੀ ਤੁਸੀਂ ਸਿੱਖੀ ਨਾਲੋਂ ਜੋੜੋ ਬੱਚਿਆਂ ਨੂੰ?
ਇਹੀ ਹੈ ਜੀ ਬਸ, ਮਤਲਬ ਬਾਣੀ ਦਾ ਸਭ ਤੋਂ ਪਹਿਲਾ ਪਹਿਰਾ ਬਾਣੀ ਦਾ ਹੀ ਆਪਣੇ ਤਾਂ। ਬਾਣੀ ਪੜ੍ਹੋ, ਜਵਾਕ ਬੱਚਿਆਂ ਨੂੰ ਇਤਿਹਾਸ ਸੁਣਾਓ।
ਹੂੰ
ਆਪਣੇ ਟੀਵੀਆਂ ਤੋਂ ਫਿਲਮਾਂ ਜਿਹੜੀਆਂ ਨਾਟਕ ਨੂਟਕ ਦੇਖਦੇ ਆ ਅੱਜ ਕੱਲ੍ਹ, ਮਾਈਆਂ ਦੇਖਦੀਆਂ ਘਰਾਂ 'ਚ, ਉਹਨਾਂ ਤੋਂ ਵਧੀਆ ਤੁਸੀਂ ਕਿਸੇ ਨੂੰ ਮਤਲਬ ਇਤਿਹਾਸ ਲਾ ਕੇ ਦੇਖੋ, ਤੁਸੀਂ ਕਥਾ ਲਾ ਕੇ ਦਿਓ, ਮਤਲਬ ਗੁਰਬਾਣੀ ਚੱਲੇ ਘਰ 'ਚ, ਗੁਰਬਾਣੀ ਚੱਲੇ ਕਮਰੇ 'ਚ ਚੱਲੇ, ਬੱਚੇ ਦੇ ਆਟੋਮੈਟਿਕਲੀ ਮਤਲਬ ਆਪਦੇ ਆਪ ਪ੍ਰਭਾਵ ਪੈਣਾ ਇਹ ਚੀਜ਼ ਦਾ।
ਜੀ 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 ਹੂੰ ਹੂੰ ਹੂੰ
ਬਾਣੀ ਕਨੀ ਬੱਚੇ ਨੇ ਆਪਣੇ ਆਪ ਜੁੜਨਾ, ਆਪਦੇ ਆਪ ਜੁੜਨਾ, ਬਾਣੀ ਨਾਲ ਜੁੜ ਗਿਆ ਬੱਚਾ, ਬਾਣੇ ਨਾਲ ਵੀ ਜੁੜੇ ਜਾਣਾ, ਮਹਾਰਾਜ ਨੇ ਜੋੜ ਹੀ ਦੇਣਾ ਮਨ।
ਜੀ।